ਸਕੂਲੀ ਬੱਚਿਆਂ ਨੂੰ ਪੜ੍ਹਾਈ ਦੇ ਪ੍ਰਤੀ ਉਤਸ਼ਾਹਿਤ ਕਰਨ ਦੇ ਲਈ ਬੱਸ ਸਟੈਂਡ Ludhiana ਜਵਾਹਰ ਨਗਰ ਕੈਂਪ ਵਿਖੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੇ ਵਿੱਚ ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ ਸਕੂਲੀ ਬੱਚਿਆਂ ਨੂੰ ਕਾਪੀਆਂ, ਕਿਤਾਬਾਂ, ਪੈਨਸਲਾਂ ਵੰਡੀਆਂ ਗਈਆਂ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਲਈ Ludhiana ਵਿਜੀਲੈਂਸ ਰੇਂਜ ਐਸਐਸਪੀ ਰਵਿੰਦਰਪਾਲ ਸਿੰਘ ਸੰਧੂ ਨੇ ਸ਼ਿਰਕਤ ਕੀਤੀ।
ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ ਸ਼੍ਰੀ ਜਿਹੜੇ ਇਹਨਾਂ ਦੇ ਚੇਅਰਮੈਨ ਨੇ ਨੀਲਕਮਲ ਜੀ, ਇਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਅਸੀਂ ਬੱਚਿਆਂ ਨੂੰ ਹਰ ਸਾਲ ਜਿਹੜੇ ਲੋੜਵੰਦ ਬੱਚੇ ਨੇ ਉਹਨਾਂ ਨੂੰ ਵੰਡਦੇ ਹਾਂ ਅਸੀਂ ਬੈਗ, ਕਿਤਾਬਾਂ, ਪੈਨ ਵਗੈਰਾ, ਤੇ ਵੀ ਤੁਸੀਂ ਜ਼ਰੂਰ ਆਇਓ। ਤੇ ਮੈਂ ਇਹਨਾਂ ਨੂੰ ਕਿਹਾ ਸੀ ਵੀ ਇਹ ਬੜੀ ਚੰਗੀ ਗੱਲ ਹੈ, ਆਪਣਾ ਜਿਹੜੇ ਇਹੋ ਜਿਹੇ ਸਮਾਜ ਸੇਵਾ ਦੇ ਕੰਮ ਜਿਹੜੇ ਆ, ਜਿਹੜੇ ਲੋਕ ਕਰਦੇ ਨੇ, ਉਹ ਬਹੁਤ ਵਧੀਆ ਗੱਲ ਹੈ। ਤੇ ਮੈਂ ਇਹਨਾਂ ਨੂੰ ਕਿਹਾ ਮੈਂ ਜ਼ਰੂਰ ਆਵਾਂਗਾ। ਤੇ ਮੈਂ ਇੱਥੇ ਦੇਖਿਆ ਛੋਟੇ ਛੋਟੇ ਬੱਚੇ ਨੇ, ਲੋੜਵੰਦ ਵੀ ਹੈਗੇ ਆ। ਇਹ ਉਹਨਾਂ ਦੀ ਸੁਸਾਇਟੀ ਜਿਹੜੀ ਹੈ ਬੱਚਿਆਂ ਨੂੰ ਇਹ ਕਿਤਾਬਾਂ, ਬੈਗ ਵਗੈਰਾ ਵੰਡ ਰਹੀ ਹੈ। ਦੇਖੋ, ਬਹੁਤ ਵੱਡੀ ਸੇਵਾ ਹੈ। ਕਈ ਬੱਚੇ ਬਹੁਤ ਇੱਥੇ ਹੈਗੇ ਨੇ ਜਿਨ੍ਹਾਂ ਕੋਲ, ਸਿਆਣੇ ਹੁੰਦੇ ਨੇ ਪਰ ਉਹਨਾਂ ਕੋਲ ਕਿਤਾਬਾਂ ਲੈਣ ਵਾਸਤੇ ਪੈਸੇ ਨਹੀਂ ਹੁੰਦੇ, ਬੈਗ ਲੈਣ ਵਾਸਤੇ ਪੈਸੇ ਨਹੀਂ ਹੁੰਦੇ। ਤੇ ਬੜੀ ਵੱਡੀ ਸੇਵਾ ਹੈ, ਬਹੁਤ ਅੱਛੀ ਗੱਲ ਹੈ। ਤੇ ਇਹਨਾਂ ਨੂੰ ਮੈਂ ਵਧਾਈ ਵੀ ਦਿੰਦਾ ਤੇ ਇਹਨਾਂ ਨੂੰ ਮੈਂ ਸ਼ੁਭ ਇੱਛਾਵਾਂ ਵੀ ਦਿੰਦਾ ਵੀ ਇਸੇ ਤਰ੍ਹਾਂ ਹੀ ਆਪਣੀ ਜਿਹੜੀ ਸੇਵਾ ਹੈਗੀ ਕਰਦੇ ਰਹਿਣ, ਜੋ ਕਿ ਬਹੁਤ ਵੱਡੀ ਸੇਵਾ ਹੈ। ਤੇ ਇਹਨਾਂ ਨੇ ਮੈਨੂੰ ਇੱਥੇ ਬੁਲਾਇਆ, ਇਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ।
ਜੈ ਭੋਲੇ ਸ਼ੰਕਰ ਜੀ। ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਜਿਵੇਂ ਬੱਚੇ ਪਾਸ ਹੋ ਜਾਂਦੇ ਆ, ਪਾਸ ਹੋਣ ਦੀ ਖੁਸ਼ੀ 'ਚ ਉਹਨਾਂ ਨੂੰ ਬੈਗ, ਕਾਪੀਆਂ, ਪੈਨਸਲਾਂ ਅਤੇ ਕੁਝ ਕਿਤਾਬਾਂ। ਜਿਵੇਂ ਕਿ ਰਿਜ਼ਲਟ ਨਿਕਲਿਆ ਤੇ ਪਤਾ ਲੱਗਿਆ, ਥੋੜਾ ਜਿਹਾ ਮੈਂ ਲੇਟ ਹੋ ਗਿਆ, ਨਹੀਂ ਤੇ ਇੱਕ ਦੋ ਤਿੰਨ ਦਿਨਾਂ 'ਚ ਹੀ ਕਰ ਲੈਂਦੇ ਆ। ਤੇ ਅੱਜ ਇਸ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਵਿਜੀਲੈਂਸ ਤੋਂ ਐਸਐਸਪੀ ਸਾਹਿਬ ਸੰਧੂ ਸਾਹਿਬ ਜੀ, ਇਹ ਤਾਂ ਕਹਿੰਦੇ ਜੀ, ਉਹ ਆਏ ਆ ਤੇ ਉਹਨਾਂ ਨੇ ਆ ਕੇ ਸਾਨੂੰ ਆਸ਼ੀਰਵਾਦ ਦਿੱਤਾ ਤੇ ਸਾਡਾ ਬੜਾ ਹੀ ਹੌਸਲਾ ਅਫਜ਼ਾਈ ਕੀਤੀ ਜੀ।
ਤੇ ਕੀ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੇ ਉਪਰਾਲੇ ਸੰਸਥਾ ਵੱਲੋਂ ਕੀਤੇ ਜਾਣਗੇ?
ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਉਪਰਾਲੇ ਕਰਦੇ ਹਾਂ ਅਸੀਂ। ਜਿਵੇਂ ਬੱਚੇ ਹੁਣ ਕੋਈ ਖੇਡਾਂ ਵਾਲੇ ਹੈਗੇ ਆ ਸਮਾਨ, ਅਸੀਂ ਉਹਨਾਂ ਨੂੰ ਖੇਡਾਂ ਦਾ ਸਮਾਨ ਦਿੰਦੇ ਹਾਂ। ਹਰ ਮਹੀਨੇ ਦੀ 16 ਤਰੀਕ ਨੂੰ 71 72 ਬੀਬੀਆਂ ਨੂੰ ਅਸੀਂ, ਜ਼ਰੂਰਤਮੰਦ ਬੀਬੀਆਂ ਨੂੰ ਅਸੀਂ ਰਾਸ਼ਨ ਵੰਡਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਕੂਲ ਦੇ ਬੱਚਿਆਂ ਦੀ ਫੀਸ, ਕਾਪੀਆਂ, ਕਿਤਾਬਾਂ, ਮੈਡੀਕਲ, ਉਸ ਤੋਂ ਇਲਾਵਾ ਖੇਡਾਂ ਦਾ ਸਮਾਨ, ਉਸ ਤੋਂ ਅੱਖਾਂ ਦਾ ਕੈਂਪ, ਜਿਹੜਾ ਕਿ ਅੱਖਾਂ ਦਾ ਕੈਂਪ ਤਾਂ ਅਸੀਂ ਤਕਰੀਬਨ ਮਹੀਨੇ ਡੇਢ ਮਹੀਨੇ ਬਾਅਦ ਇੱਕ ਦੋ ਲਾਉਂਦੇ ਹਾਂ। ਹੁਣ ਅਸੀਂ ਇੱਕ ਹੋਰ ਵੱਡਾ ਕੈਂਪ ਲਾਉਣ ਜਾ ਰਹੇ ਹਾਂ, ਜਿਹਦੇ 'ਚ ਸਾਰੇ ਡਾਕਟਰ ਅਸੀਂ ਬੁਲਾਵਾਂਗੇ। ਸ਼ੂਗਰ ਦਾ ਹੋ ਗਿਆ, ਬਲੱਡ ਪ੍ਰੈਸ਼ਰ ਦਾ ਹੋ ਗਿਆ, ਦੰਦਾਂ ਦਾ ਹੋ ਗਿਆ, ਅੱਖਾਂ ਦਾ ਹੋ ਗਿਆ, ਇੱਦਾਂ ਹੀ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।